ਗੱਲ ਕਰਨੀ ਹੈ ਵੀਰੋ, ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਬਣੀਆਂ ਹੋਈਆਂ ਨੇ, ਜਿਹੜੇ ਆਪਾਂ ਕਹਿੰਦੇ ਵੀ ਸਾਡੀਆਂ ਬੜੀਆਂ ਵੱਡੀਆਂ ਨੇ, ਇਹਨਾਂ ਬਿਨਾਂ ਸਾਡਾ ਸਰਨਾ ਹੀ ਨਹੀਂ, ਇਹਨਾਂ ਦੇ ਜਿਹੜੇ ਕੰਮ ਨੇ ਬੜੇ ਮਹਾਨ ਨੇ, ਇਹਨਾਂ ਨੇ ਆਹ ਕੀਤਾ, ਬਹੁਤ ਕੀਤਾ। ਪਰ ਜਦੋਂ ਸਾਰੀਆਂ ਸਟੇਜਾਂ ਦੀ ਆਪਾਂ ਗੱਲ ਸੁਣਦੇ ਹਾਂ ਅਤੇ ਉਹ ਗੱਲਾਂ ਸਾਰੀਆਂ ਭੰਬਲ ਭੂਸੇ 'ਚ ਪਾਉਣ ਵਾਲੀਆਂ, ਇੱਕ ਦੂਜੇ ਦੀਆਂ ਵਿਰੋਧੀ ਨੇ, ਇੱਕ ਦੂਜੇ ਨਾਲ ਮੇਲ ਨਹੀਂ ਖਾਂਦੀਆਂ, ਸਾਰਾ ਉਥਲ ਪੁਥਲ ਹੋ ਗਿਆ ਕੰਮ ਸਾਰਾ ਹੀ। ਆਪਣੇ ਨਾ ਗੁਰੂ ਸਾਹਿਬ ਨੇ ਬਾਣੀ 'ਚ ਦੱਸਿਆ ਨਾ, ਅੰਧੇ ਅਕਲੀ ਬਾਹਰੇ ਕਿਆ ਤਿਨ ਸਿਉ ਕਹੀਐ, ਬਿਨ ਗੁਰ ਪੰਥ ਨਾ ਸੁਝਈ ਕਿਤ ਬਿਧ ਨਿਰਵਹੀਐ, ਖੋਟੇ ਕੋ ਖਰਾ ਕਹੈ ਖਰੇ ਸਾਰ ਨਾ ਜਾਣੈ, ਅੰਧੇ ਕਨੋ ਪਾਰਖੂ। ਅੱਜ ਉਹੀ ਲੋਕ, ਮੈਨੂੰ ਇੱਕ ਸਵਾਲ ਵੀਰ ਨੇ ਕੀਤਾ, ਮੈਨੂੰ ਕਹਿੰਦੇ ਵੀ ਤੁਸੀਂ ਆਪਣੇ ਕਿੰਨੇ ਪ੍ਰਚਾਰਕ ਆ, ਕਿੰਨੀਆਂ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਹੈ, ਜਥੇਦਾਰ ਨੇ, ਕਿੰਨੇ ਮਹਾਂਪੁਰਖ ਨੇ, ਬੜਾ ਕੁਝ ਹੈ ਜਿਹੜੀ ਲੋਕਾਂ ਦੇ ਸਿਰ ਦੇ ਉੱਤੇ ਬੋਝ ਆ, ਲੋਕਾਂ ਦੇ ਸਿਰ 'ਤੇ ਉਹ ਪਲਦੇ ਆ, ਪਰ ਇੱਕ ਗੱਲ ਨਹੀਂ ਕਲੀਅਰ ਕਰ ਸਕੇ ਵੀ ਨਾਮ ਕੀ ਹੈ, ਨਾਮ ਕੀ ਹੈ। ਅਤੇ ਜਦੋਂ ਆਪਾਂ ਕਦੇ ਸ਼ਾਂਤੀ ਨਾਲ ਬੈਠ ਕੇ ਇਸ ਗੱਲ ਵੱਲ ਗੌਰ ਕਰਦੇ ਹਾਂ ਨਾ, ਆਪਾਂ ਦੇਖਦੇ ਹਾਂ ਧਿਆਨ ਨਾਲ, ਅਤੇ ਉਦੋਂ ਇਹ ਦੁਬਿਧਾ ਜ਼ਰੂਰ ਖੜ੍ਹੀ ਹੁੰਦੀ ਹੈ ਵੀ ਨਾਮ ਕੋਈ ਕੁਝ ਕਹਿੰਦਾ, ਨਾਮ ਕੋਈ ਕੁਝ ਕਹਿੰਦਾ, ਨਾਮ। ਗੁਰਬਾਣੀ ਕਹਿੰਦੀ ਹੈ ਜੇਤਾ ਕੀਤਾ ਤੇਤਾ ਨਾਉ, ਗੁਰੂ ਸਾਹਿਬ ਤਾਂ ਇਹ ਕਹਿੰਦੇ ਆ। ਹੁਣ ਉਹ ਕਿਹੜਾ ਨਾਮ ਹੈ, ਗਾਹਾਂ ਜਪਿਆ ਤਾਂ ਫੇਰ ਹੀ ਜਾਊ ਨਾ, ਜੇ ਪਹਿਲਾਂ ਅਸੀਂ ਆਹ ਗੱਲ ਕਲੀਅਰ ਕਰ ਸਕਾਂਗੇ ਵੀ ਭਾਈ ਆਹ ਚੀਜ਼ ਨਾਮ ਹੈ, ਆਹ ਚੀਜ਼ ਨੂੰ ਆਪਾਂ ਐਂ ਧਿਆਉਣਾ, ਜਪਣਾ। ਮੈਂ ਬਹੁਤ ਜਣਿਆਂ ਨੂੰ ਫੋਨ ਲਾ ਕੇ ਪੁੱਛਿਆ, ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ, ਪਰ ਸਪਸ਼ਟਤਾ ਕਲੀਅਰ ਕਿਸੇ ਨੇ ਨਹੀਂ ਕੀਤੀ ਗੱਲ ਵੀ ਨਾਮ ਕੀ ਹੈ। ਤਾਂ ਹੀ ਸਾਡੇ ਭੋਲੇ ਲੋਕ ਕਹੀ ਜਾਂਦੇ ਵੀ ਨਾਮ ਲੈਣ, ਕੋਈ ਕਹਿੰਦੇ ਫਲਾਨੇ ਥਾਂ ਤੋਂ ਲਿਆ, ਮੈਂ ਫਲਾਨੇ ਥਾਂ ਤੋਂ ਲਿਆ। ਸਾਡੇ ਵੀ ਕਹਿੰਦੇ ਆ ਵੀ ਨਾਮ ਜਪੋ, ਕੰਧਾਂ 'ਤੇ ਲਿਖਿਆ ਪਿਆ।
ਹੁਣ ਮੈਂ ਆਪਣੇ ਤੌਰ 'ਤੇ ਜਿਵੇਂ ਸੁਣਿਆ ਸੁਣਾਇਆ ਸੀ, ਮੈਨੂੰ ਇੱਕ ਥਾਂ ਸਵਾਲ ਕੀਤਾ ਅਤੇ ਮੈਂ ਉਹਨੂੰ ਕਹਿ ਤਾ ਵੀ ਵਾਹਿਗੁਰੂ ਸਾਨੂੰ ਗੁਰੂ ਸਾਹਿਬ ਨੇ ਕਿਹਾ, ਪੰਜ ਪਿਆਰਿਆਂ ਨੇ ਵੀ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ। ਕਹਿੰਦੇ ਫਿਰ ਐਡੀ ਬਾਣੀ ਗੁਰੂ ਗ੍ਰੰਥ ਸਾਹਿਬ ਐਡਾ ਲਿਖਣ ਦੀ ਕੀ ਲੋੜ ਪੈ ਗਈ? ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਵੀ 1430 ਅੰਗ ਗੁਰੂ ਗ੍ਰੰਥ ਸਾਹਿਬ ਦੇ, ਫਿਰ ਇਹ ਐਡਾ ਵੱਡਾ ਕਿਉਂ ਲਿਖਿਆ ਗਿਆ? ਮੈਂ ਕਿਹਾ ਵੀ ਇਹ ਗੱਲਾਂ ਜਿਹੜੀਆਂ ਨੇ ਮੇਰੇ ਲੈਵਲ ਤੋਂ ਵੱਡੀਆਂ ਨੇ, ਮੈਂ ਜੇ ਇਹ ਗੱਲਾਂ ਕਹਾਂ ਵੀ ਮੈਂ ਫੈਸਲਾ ਦੇ ਦੂੰ ਤੇ ਨਹੀਂ। ਇਹ ਤੁਸੀਂ ਤਖਤ ਤੋਂ ਫੋਨ ਲਾਓ, ਤਖਤ ਵਾਲੇ ਵੀ ਨਹੀਂ ਕਲੀਅਰ ਕਰ ਸਕਦੇ। ਤੁਸੀਂ ਪੁੱਛੋ ਜ਼ਰੂਰ ਉਹਨਾਂ ਨੂੰ, ਪਰ ਜੇ ਆਪਾਂ ਉਹਨੂੰ ਪੁੱਛਦੇ ਹਾਂ ਫਿਰ ਵੀ ਕਹਿੰਦੇ ਤੁਸੀਂ ਅਵੱਗਿਆ ਕਰਦੇ ਹੋ ਪੁੱਛਣ ਦਾ, ਪੁੱਛਣਾ ਅਵੱਗਿਆ ਹੀ ਦੱਸਦੇ ਆ। ਖੈਰ ਮੇਰਾ ਵੀਰੋ, ਇਹ ਜਿਹੜਾ ਵੀਡੀਓ ਬਣਾਉਣ ਦਾ ਮਤਲਬ ਆ ਨਾ, ਸਿਰਫ ਇੰਨਾ ਹੀ ਆ ਵੀ ਜਿਵੇਂ ਗੁਰੂ ਸਾਹਿਬ ਕਹਿੰਦੇ ਨਾ ਸੰਗਤ ਸਮੁੰਦਰ ਹੁੰਦੀ ਆ, ਵੀ ਕੀ ਆ ਸਮੁੰਦਰ 'ਚੋਂ ਕੋਈ ਬੰਦਾ, ਇਹ ਗੱਲ ਤੁਸੀਂ ਕਮੈਂਟਾਂ 'ਚ ਲਿਖ ਸਕਦੇ ਹੋ ਵੀ ਆਹ ਗੱਲ ਨਾਮ ਹੈ ਜਿਹੜਾ ਗੁਰਮਤਿ ਅਨੁਸਾਰ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਨੁਸਾਰ ਉਹ ਨਾਮ ਕੀ ਹੈ, ਨਾਮ ਕਹਿੰਦੇ ਕਿਸ ਨੂੰ ਨੇ, ਤਾਂ ਕਿ ਜਿਹੜੀ ਆਪਾਂ ਕੱਲ੍ਹ ਨੂੰ ਆਪਾਂ ਫੀਲਡ 'ਚ ਜਾਣਾ, ਲੋਕਾਂ ਨੇ ਪੁੱਛਣਾ, ਬੱਚੇ ਪੁੱਛਦੇ ਨੇ, ਮਾਈਆਂ ਪੁੱਛਦੀਆਂ ਨੇ, ਆਪਾਂ ਉਹਨਾਂ ਨੂੰ ਜਿਹੜਾ ਜਵਾਬ ਹੈ ਸਹੀ ਦੇ ਸਕੀਏ, ਨਾ ਕਿ ਗੁੰਮਰਾਹ ਕਰਨ ਵਾਲਾ। ਹੁਣ ਜਦੋਂ ਆਪਾਂ ਕਹਿੰਦੇ ਵੀ ਵਾਹਿਗੁਰੂ ਵਾਹਿਗੁਰੂ ਕਰਨ ਨੂੰ ਕਿਹਾ ਆਪਾਂ ਨੂੰ, ਫਿਰ ਉਹ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੈ, ਕਿਉਂਕਿ ਲੋਕ ਜਵਾਬ ਤਾਂ ਉਹਦੀ ਤਿਆਰ ਰੱਖਦੇ ਆ। ਇਹ ਤਾਂ ਰੱਖਦੇ ਆ ਕਿਉਂਕਿ ਸਪਸ਼ਟਤਾ ਅੱਜ ਤੱਕ ਨਹੀਂ ਹੋਈ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਨਿਮਰਤਾ ਸਹਿਤ, ਕੋਈ ਇਹ ਗੱਲ ਨਹੀਂ ਹੈ ਵੀ ਆਪਾਂ ਵੀ ਕਿਸੇ ਨੂੰ ਹਰਟ ਕਰਨ ਵਾਸਤੇ ਗੱਲ ਕਰ ਰਹੇ ਹਾਂ, ਬਿਲਕੁਲ ਵੀ ਨਹੀਂ, ਸਿਰਫ ਜਾਣਕਾਰੀ ਲੈਣ ਵਾਸਤੇ। ਤੁਸੀਂ ਇਹ ਜ਼ਰੂਰ ਦੱਸਣਾ ਵੀ ਗੁਰਮਤਿ ਅਨੁਸਾਰ ਜਿਹੜਾ ਨਾਮ ਹੈ, ਗੁਰਬਾਣੀ ਇਸ ਗੱਲ ਨੂੰ ਨਾਮ ਕਹਿੰਦੀ ਹੈ, ਤਾਂ ਕਿ ਗੱਲ ਕਲੀਅਰ ਹੋ ਜੇ, ਸੰਗਤ ਦੇ ਵਿੱਚ ਕਿਸੇ ਤਰ੍ਹਾਂ ਦੀ ਦੁਬਿਧਾ ਨਾ ਰਹੇ। ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।